ਅਰੋੜਾ ਦੇ ਟਿਕਾਣਿਆਂ ਤੇ ਰੇਡ, ਜਿੱਥੇ ਕਿ ਰੇਡ ਨੂੰ ਲੈ ਕੇ ਮਨੀਸ਼ ਸਿਸੋਦੀਆ ਨੇ ਟਵੀਟ ਕੀਤਾ। ਉਹਨਾਂ ਕਿਹਾ ਹੈ ਕਿ ਅੱਜ ਫਿਰ ਮੋਦੀ ਜੀ ਨੇ ਆਪਣੇ ਤੋਤੇ ਮੈਨਾ ਨੂੰ ਆਜ਼ਾਦ ਕਰ ਦਿੱਤਾ ਹੈ। ਅੱਜ ਸਵੇਰ ਤੋਂ ਹੀ ED ਦੇ ਅਧਿਕਾਰੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਘਰ ਛਾਪੇਮਾਰੀ ਕਰ ਰਹੇ ਹਨ। ਪਿਛਲੇ 2 ਸਾਲਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਘਰ ਛਾਪਾ ਮਾਰਿਆ, ਮੇਰੇ ਘਰ ਛਾਪਾ ਮਾਰਿਆ, ਸੰਜੇ ਸਿੰਘ ਦੇ ਘਰ ਛਾਪਾ ਮਾਰਿਆ ਤੇ ਸਤਿੰਦਰ ਜੈਨ ਦੇ ਘਰ ਵੀ ਛਾਪਾ ਮਾਰਿਆ। ਸੋ ਕਿਤੇ ਵੀ ਕੁਝ ਨਹੀਂ ਮਿਲਿਆ, ਪਰ ਮੋਦੀ ਜੀ ਦੀਆਂ ਏਜੰਸੀਆਂ ਇੱਕ ਤੋਂ ਬਾਅਦ ਇੱਕ ਫਰਜ਼ੀ ਕੇਸ ਬਣਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਲੋਕ ਆਮ ਆਦਮੀ ਪਾਰਟੀ ਨੂੰ ਤੋੜਨ ਦੇ ਲਈ ਕਿਸੇ ਵੀ ਹੱਦ ਤੱਕ ਜਾਣਗੇ, ਪਰ ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰਨ, ਆਮ ਆਦਮੀ ਪਾਰਟੀ ਦੇ ਲੋਕ ਨਾ ਤਾਂ ਰੁਕਣਗੇ ਤੇ ਨਾ ਹੀ ਵਿਕਣਗੇ ਤੇ ਨਾ ਹੀ ਡਰਨਗੇ। ਸੋ ED ਦੀ ਰੇਡ ਨੂੰ ਲੈ ਕੇ ਆਪ ਦਾ ਕੇਂਦਰ ਤੇ ਨਿਸ਼ਾਨਾ, ਮੋਦੀ ਜੀ ਨੇ ਖੁੱਲੇ ਛੱਡੇ ਨੇ ਆਪਣੇ ਤੋਤੇ ਮੈਨਾ। ਸੋ ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਟਵੀਟ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਮੋਦੀ ਸਰਕਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਸੀਂ ਨਾ ਤਾਂ ਰੁਕਾਂਗੇ, ਨਾ ਹੀ ਡਰਾਂਗੇ ਤੇ ਨਾ ਹੀ ਟੁੱਟਾਂਗੇ। ਸੋ ED ਦੇ ਅਧਿਕਾਰੀ ਕਰ ਚੁੱਕੇ ਨੇ ਆਪ ਮੈਂਬਰਾਂ ਦੇ ਟਿਕਾਣਿਆਂ ਤੇ ਰੇਡ। ਵੱਖ-ਵੱਖ ਹੋਰ ਵੀ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਟਿਕਾਣਿਆਂ ਤੇ ਲਗਾਤਾਰ ਰੇਡ ਕੀਤੀ ਗਈ ਸੀ। ਤੇ ਇੱਕ ਵਾਰ ਫਿਰ ਤੋਂ ਜਿਹੜੇ ਕਿ ਮੋਦੀ ਸਰਕਾਰ ਨੇ ਆਪਣੇ ਤੋਤਾ ਮੈਨਾ ਖੁੱਲੇ ਛੱਡ ਦਿੱਤੇ ਨੇ ਰੇਡ ਕਰਨ ਦੇ ਲਈ। ਸੋ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮਨੀਸ਼ ਸਿਸੋਦੀਆ ਨੇ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਸੋ ਮੋਦੀ ਜੀ ਨੇ ਮੁੜ ਤੋਂ ਜਿਹੜੇ ਕਿ ਖੁੱਲੇ ਛੱਡੇ ਨੇ ਆਪਣੇ ਤੋਤਾ ਮੈਨਾ। ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ ਕਿ ਵੱਖ-ਵੱਖ ਜਿਹੜੇ ਕਿ ਆਗੂ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਦੇ ਉਹਨਾਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਰੇਡ ਕਰਵਾਈਆਂ ਗਈਆਂ ਸਨ ਪਹਿਲਾਂ ਵੀ, ਤੇ ਇੱਕ ਵਾਰ ਫਿਰ ਤੋਂ ਜਿਹੜੇ ਕਿ ਮੋਦੀ ਸਰਕਾਰ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਆਮ ਆਦਮੀ ਪਾਰਟੀ ਦੇ ਲੋਕ ਨਾ ਤਾਂ ਰੁਕਣਗੇ, ਨਾ ਹੀ ਟੁੱਟਣਗੇ ਅਤੇ ਨਾ ਹੀ ਕਿਸੇ ਤੋਂ ਡਰਨਗੇ। ਸੋ ED ਦੇ ਅਧਿਕਾਰੀ, ਦੱਸ ਦਈਏ ਕਿ ED ਦੇ ਅਧਿਕਾਰੀ ਲੁਧਿਆਣਾ ਦੇ ਵਿੱਚ ਜਿਹੜੀ ਕਿ ਰੇਡ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਸਾਂਸਦ ਸੰਜੀਵ ਅਰੋੜਾ ਦੇ ਘਰ। ਸੋ ਉਸ ਨੂੰ ਲੈ ਕੇ ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਤੇ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਸੋ ED ਦੀ ਰੇਡ ਨੂੰ ਲੈ ਕੇ ਆਪ ਦਾ ਕੇਂਦਰ ਸਰਕਾਰ ਤੇ ਨਿਸ਼ਾਨਾ ਕਿ ED ਦੇ ਅਧਿਕਾਰੀ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕਈ ਹੋਰ ਮੰਤਰੀਆਂ ਤੇ ਪਹਿਲਾਂ ਵੀ ਰੇਡਾਂ ਕਰ ਚੁੱਕੇ ਨੇ, ਤੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਮਨੀਸ਼ ਸਿਸੋਦੀਆ ਨੇ ਟਵੀਟ ਕਰਕੇ। ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਲੁਧਿਆਣਾ ਦੇ ਵਿੱਚ ED ਵੱਲੋਂ ਰੇਡ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ, ਰਾਜ ਸਭਾ ਸਾਂਸਦ ਨੇ ਜਿਹੜੇ ਕਿ ਸੰਜੀਵ ਅਰੋੜਾ, ਉਹਨਾਂ ਦੇ ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਸੋ ਕਮਲ, ਅੱਜ ਜਿਹੜੇ ਕਿ ਸਵੇਰ ਦੇ ਵੱਲੋਂ ਰੇਡ ਕੀਤੀ ਜਾ ਰਹੀ ED ਦੇ ਵੱਲੋਂ, ਸੋ ਰੀਅਲ ਐਸਟੇਟ ਦੇ ਜਿਹੜੇ ਕਿ ਕਾਰੋਬਾਰ ਦੇ ਨਾਲ ਸੰਬੰਧਿਤ ਨੇ, ਇਸ ਤੋਂ ਪਹਿਲਾਂ ਵੀ ਜਿਹੜੇ ਕਿ ਰੇਡ ਕੀਤੀ ਗਈ ਸੀ। ਸੋ ਕੀ ਕੁਝ ਹੋਰ ਜਾਣਕਾਰੀ ਹੈ ਤੁਹਾਡੇ ਕੋਲ, ਕੀ ਕੁਝ ਇਸ ਵੇਲੇ?
ਜੀ ਬਿਲਕੁਲ ਪਰਮ, ਦੱਸ ਦਈਏ ਕਿ ਅੱਜ ਸਵੇਰੇ ਤੜਕਸਾਰ ਜਿਹੜੀ ਹੈ ਇਹ ਰੇਡ ਕੀਤੀ ਗਈ ਹੈਗੀ ਹੈ। ਦੋ ਲੋਕਾਂ ਦੇ ਘਰੇ ਰੇਡ ਕੀਤੀ ਗਈ ਹੈ। ਇੱਕ ਤਾਂ ਰਾਜ ਸਭਾ ਸਾਂਸਦ ਨੇ ਸੰਜੀਵ ਅਰੋੜਾ ਜੀ, ਜਿਨ੍ਹਾਂ ਦੇ ਘਰ ਰੇਡ ਕੀਤੀ ਗਈ ਹੈ। ਦੂਸਰੇ ਹੇਮੰਤ ਸੂਦ ਨੇ। ਇਹ ਹੇਮੰਤ ਸੂਦ ਉਹ ਵਿਅਕਤੀ ਨੇ ਪਰਮ, ਜਿਨ੍ਹਾਂ ਦਾ ਸਬੰਧ ਜਿਹੜਾ ਹੈਗਾ ਭਾਰਤ ਭੂਸ਼ਣ ਆਸ਼ੂ ਨਾਲ ਜੋੜ ਕੇ ਦੇਖਿਆ ਜਾਂਦਾ ਹੈਗਾ, ਕਿਉਂਕਿ ਆਸ਼ੂ ਦੇ ਵੀ ਘਰ ਜਦੋਂ ED ਦੀ ਰੇਡ ਹੋਈ ਸੀ ਤਾਂ ਹੇਮੰਤ ਸੂਦ ਦਾ ਨਾਮ ਜਿਹੜਾ ਹੈਗਾ ਉਹ ਇਨਕੁਆਇਰੀ 'ਚ ਨਿਕਲ ਕੇ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਜਿਹੜੀ ਹੈ ਬਾਰ-ਬਾਰ ਇਸ ਨਾਮ ਦੀ ਜਿਹੜੀ ਹੈ ਚਰਚਾ ਹੁੰਦੀ ਰਹੀ ਸੀ। ਉਹ ਟੈਂਡਰ ਘੁਟਾਲੇ ਦੇ ਵਿੱਚ ED ਵੱਲੋਂ ਰੇਡ ਕੀਤੀ ਗਈ ਸੀ। ਇਹਦੇ ਵਿੱਚ ਜਿਹੜਾ ਹੈ ਕਿ ਰੀਅਲ ਸਟੇਟ ਦੇ ਨਾਲ ਜਿਹੜੀ ਤੁਹਾਨੂੰ ਪਤਾ ਹੈਗਾ ਕਿ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਜਿਹੜੀ ਰੇਡ ਹੋਈ ਸੀ, ਉਹ ਰੀਅਲ ਸਟੇਟ ਦੇ ਕਾਰੋਬਾਰ ਦੇ ਜਿੰਨੇ ਵੀ ਲਿੰਕ ਸੀਗੇ ਉਹਨਾਂ ਨੂੰ ਲੈ ਕੇ ਕੀਤੀ ਗਈ ਸੀ, ਟ੍ਰਾਂਜੈਕਸ਼ਨਸ ਨੂੰ ਲੈ ਕੇ ਕੀਤੀ ਗਈ ਸੀ। ਹੁਣ ਇਸ ਦੇ ਵਿੱਚ ED ਵੱਲੋਂ ਜਿਹੜਾ ਹੈਗਾ ਰੀਅਲ ਸਟੇਟ ਕਾਰੋਬਾਰੀ ਨੇ ਦੋਨਾਂ ਦਾ ਸੰਬੰਧ ਰੀਅਲ ਸਟੇਟ ਦੇ ਕਾਰੋਬਾਰ ਨਾਲ, ਇਸ ਕਰਕੇ ਹਿੰਮਤ ਸੂਦ ਔਰ ਸੰਜੀਵ ਅਰੋੜਾ ਦਾ ਨਾਮ ਜਿਹੜਾ ਹੈਗਾ ਇਹ ਰੇਡ ਦੇ ਵਿੱਚ ਸਾਹਮਣੇ ਆਇਆ ਹੈਗਾ ਕਿ ਕੁਝ ਜਿਹੜੀਆਂ ਫੋਰਨ ਟ੍ਰਾਂਜੈਕਸ਼ਨਸ ਨੇ, ਹਾਲਾਂਕਿ ਇਹਦੀ ਅਧਿਕਾਰਿਕ ਪੁਸ਼ਟੀ ਜਿਹੜੀ ਹੈ ED ਵੱਲੋਂ ਨਹੀਂ ਕੀਤੀ ਗਈ ਹੈ ਪਰਮ, ਲੇਕਿਨ ਜੋ ਸੂਤਰ ਦੱਸਦੇ ਨੇ ਕਿ ਜਿਹੜੀਆਂ ਫੋਰਨ ਦੀਆਂ ਟ੍ਰਾਂਜੈਕਸ਼ਨਸ ਹੋਈਆਂ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਲਿੰਕ ਲੱਭਦੇ ਹੋਏ ਇਹਨਾਂ ਦੋਨਾਂ ਦੇ ਠਿਕਾਣਿਆਂ ਦੇ ਉੱਤੇ ਰੇਡ ਕੀਤੀ ਗਈ ਹੈ। ਜੀ ਪਰਮ।
ਜੀ ਬਿਲਕੁਲ, ED ਦੇ ਨਿਸ਼ਾਨੇ ਤੇ ਨੇ ਸੰਜੀਵ ਅਰੋੜਾ ਵੀ। ਹਾਲਾਂਕਿ ਇਸ ਦੇ ਵਿੱਚ ਜਿਹੜੇ ਕਿ ਮਨੀਸ਼ ਸਿਸੋਦੀਆ ਦੇ ਵੱਲੋਂ ਵੀ ਮੋਦੀ ਸਰਕਾਰ ਨੂੰ ਘੇਰਿਆ ਗਿਆ, ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਹੈ ਕਿ ਵਾਰ-ਵਾਰ ਜਿਹੜੇ ਕਿ ਮੋਦੀ ਸਰਕਾਰ ਦੇ ਵੱਲੋਂ ED ਦੀ ਰੇਡ ਕਰਵਾਈ ਜਾਂਦੀ ਹੈ ਆਪ ਦੇ ਮੰਤਰੀਆਂ ਤੇ। ਜੀ
ਦੇਖੋ, ਮਨੀਸ਼ ਸਿਸੋਦੀਆ ਨੇ ਤਾਂ ਇੱਕ ਕਦਮ ਅੱਗੇ ਚੱਕਦੇ ਹੋਏ ਇਹਨਾਂ ਨੂੰ ਤੋਤਾ ਮੈਨਾ ਜਿਹੜਾ ਹੈਗਾ ਕਹਿ ਦਿੱਤਾ ਗਿਆ ਹੈਗਾ ਕਿ ਇਹ ਤੋਤਾ ਮੈਨਾ ਦੀ ਜਿਹੜੀ ਕੇਂਦਰ ਸਰਕਾਰ ਦੀਆਂ ਟੀਮਾਂ ਨੇ, ਇਹਨਾਂ ਨੂੰ ਏਜੰਸੀਆਂ ਨੇ, ਇਹ ਬਾਰ-ਬਾਰ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਡਰਾਉਣ ਦੀ, ਧਮਕਾਉਣ ਦੀ ਤੇ ਵਿਕਣ ਲਈ ਮਜਬੂਰ ਕਰਨ ਲਈ ਜਿਹੜੀਆਂ ਕਰ ਰਹੀਆਂ ਨੇ। ਇਸ ਕਰਕੇ ਉਹਨਾਂ ਨੇ ਆਪਣੇ ਟਵੀਟ ਦੇ ਅੰਦਰ ਵੀ ਆਪਣੇ ਰੇਡਸ ਦਾ ਹਵਾਲਾ ਵੀ ਦਿੱਤਾ ਹੈਗਾ ਕਿ ED ਵੱਲੋਂ ਕੇਜਰੀਵਾਲ ਤੇ ਮੇਰੇ ਤੇ ਜਿਹੜੀ ਹੈਗੀ ਰੇਡਸ ਕੀਤੀਆਂ ਗਈਆਂ, ਸੰਜੇ ਸਿੰਘ ਤੇ ਰੇਡ ਕੀਤੀਆਂ ਗਈਆਂ, ਲੇਕਿਨ ਉਹਦੇ ਵਿੱਚੋਂ ਲੱਭਿਆ ਕੁਝ ਨਹੀਂ ਹੈ, ਕਿਉਂਕਿ ਕਾਰਨ ਸਿਰਫ ਇਹੀ ਹੈ, ਉਹਨਾਂ ਨੇ ਨਿਸ਼ਾਨਾ ਕੇਂਦਰ ਤੇ ਸਾਧਿਆ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਨੂੰ ਔਰ ਇਹਨਾਂ ਦੇ ਜਿਹੜੇ ਲੀਡਰਸ ਨੇ, ਨੇਤਾ ਨੇ, ਉਹਨਾਂ ਨੂੰ ਡਰਾਉਣ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਲੇਕਿਨ ਪਰਮ, ਇੱਥੇ ਜਿਹੜੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੋ ਵੱਖ-ਵੱਖ ਮਾਮਲਿਆਂ ਦੇ ਅੰਦਰ ਰੇਡ ਜਿਹੜੀ ਹੈਗੀ ਆ ਉਹ ਜਾਰੀ ਹੈ। ਇਸ ਨੂੰ ਦਿੱਲੀ ਸਰਕਾਰ ਦੇ ਉੱਤੇ ਜਾਂ ਮਾਫ ਕਰਨਾ ਦਿੱਲੀ ਦੇ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ, ਸੰਜੇ ਸਿੰਘ ਦੀ ਰੇਡ ਦੇ ਨਾਲ ਦੇਖ ਕੇ ਨਹੀਂ ਜੋੜਿਆ ਜਾ ਸਕਦਾ, ਲੇਕਿਨ ਮਕਸਦ ਸਿਰਫ ਇੰਨਾ ਹੀ ਹੈ, ਮਨੀਸ਼ ਸਿਸੋਦੀਆ ਦਾ ਕਹਿਣ ਦਾ ਮਤਲਬ ਇੰਨਾ ਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ ਬਿਲਕੁਲ ਜੀ ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।